ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ
ਨਿਧ ਆਵੈ ਧਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਆਪ ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਆਪ ਰਲ ਮਿਲ ਕੇ ਸਤਿਗੁਰੂ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਿਨ ਦਿਹਾੜੇ ਮਨਾ ਰਹੇ ਹੋ। ਇਹ ਅੱਜ ਮੀਟਿੰਗ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ ਮੱਸੇਵਾਲ ਸਰਕਲ ਕੀਰਤਪੁਰ ਸਾਹਿਬ, ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਿੰਡ ਬਰੂਵਾਲ ਵਿਖੇ ਮੋਹਤਬਰ ਜ਼ਿੰਮੇਵਾਰ ਸੱਜਣਾਂ ਦੀ ਇਕੱਤਰਤਾ ਹੋਈ ਹੈ, ਜੋ ਕਿ ਨਗਰ ਕੀਰਤਨ ਦੀ ਤਰੀਕ ਰੱਖਣ ਵਾਸਤੇ, ਦਿਨ ਦਿਹਾੜਾ ਰੱਖਣ ਵਾਸਤੇ ਕਿਸ ਦਿਨ ਵੀ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਲੈ ਕੇ ਜਾਈਏ। ਸੋ ਸਮੂਹ ਚੰਗਰ ਇਲਾਕੇ ਦੇ ਜੋ ਸਾਡੇ ਪੁਰਾਣੇ ਸਾਥੀ ਸਾਰੇ ਰਲ ਮਿਲ ਕੇ ਉਹ ਇਕੱਤਰ ਹੋਏ, ਤਾਂ ਜੋ ਦੇਸਾਂ ਵਿਦੇਸਾਂ ਦੇ ਵਿੱਚੋਂ ਨਗਰ ਕੀਰਤਨ ਆ ਰਹੇ, ਸਾਡਾ ਵੀ ਫਰਜ਼ ਬਣਦਾ ਸਮੂਹ ਚੰਗਰ ਇਲਾਕੇ ਦਾ, ਅਸੀਂ ਆਪਣੇ ਪਿੰਡਾਂ ਦੀਆਂ ਸੰਗਤਾਂ ਨੂੰ ਇਕੱਤਰ ਕਰਕੇ ਸੋ ਸ੍ਰੀ ਅਨੰਦਪੁਰ ਸਾਹਿਬ ਨਗਰ ਕੀਰਤਨ ਦੇ ਰੂਪ ਦੇ ਵਿੱਚ ਲੈ ਕੇ ਜਾਈਏ। ਪੰਜ ਪਿਆਰੇ ਪੰਜ ਨਿਸ਼ਾਨਚਿਆਂ ਦੀ ਅਗਵਾਈ ਦੇ ਹੇਠ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ। ਸੋ ਇਹ ਸਮੂਹ ਮੋਹਤਬਰ ਵੀਰਾਂ ਨੇ ਬੇਨਤੀ ਪ੍ਰਵਾਨ ਕੀਤੀ। ਦਾਸ ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹੋਕਾ ਲਾਇਆ, ਬੇਨਤੀ ਕੀਤੀ ਪਿੰਡਾਂ ਪਿੰਡ ਜਾ ਕੇ ਜੋ ਪਿੰਡ ਦੇ ਪ੍ਰਬੰਧਕ ਹਨ, ਸੋ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਿਆ, ਉਹ ਪਹੁੰਚੇ ਆ। ਇਹ ਵਿਚਾਰ ਕੀਤੀ ਵੀ ਭਾਈ ਕਿਹੜੇ ਪਿੰਡ ਤੋਂ ਨਗਰ ਕੀਰਤਨ ਆਰੰਭਿਆ ਕੀਤਾ ਜਾਵੇ। ਸੋ ਪਿੰਡ ਮੋੜੇ ਦੀ ਸੰਗਤ ਨੇ ਆਪ ਜਿਹੜਾ ਕਿ ਆਪ ਮੁਹਾਰੇ ਕਿਹਾ ਕਿ ਸਾਡੇ ਨਗਰ ਤੋਂ ਆਰੰਭ ਕਰੋ। ਸੋ ਇਹ ਨਗਰ ਕੀਰਤਨ ਸਾਰੇ ਚੰਗਰ ਇਲਾਕੇ ਵੱਲੋਂ ਹੈ, ਸਹਿਯੋਗ ਦੇ ਨਾਲ ਹੈ, ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ। ਸੋ ਜਿਹੜਾ ਇੱਕੀ ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਆਰੰਭ ਹੋ ਜਾਣਾ ਹੈ। ਸੋ ਪਹਿਲੇ ਸੁਖਮਨੀ ਸਾਹਿਬ ਦੇ ਪਾਠ ਹੋਵੇਗੇ, ਫਿਰ ਨਾਲ ਉਪਰੰਤ ਕਥਾ ਵਿਚਾਰਾਂ। ਸੋ ਸਮੂਹ ਸੰਗਤਾਂ ਸਹਿਯੋਗ ਦੇ ਨਾਲ ਜਿਹੜਾ ਕਿ ਚੱਲਣਾ।
ਮਾਇਆ ਸਹਿਯੋਗ
ਸੋ ਆਪ ਮੋੜੇ ਪਹੁੰਚੋ, ਆਪਣੇ ਆਪਣੇ ਪਿੰਡ ਤੋਂ ਘੱਟੋ ਘੱਟ ਦੋ ਦੋ ਟਰਾਲੀਆਂ ਲੈ ਕੇ ਆਓ, ਜਿਨ੍ਹਾਂ ਕੋਲ ਕਾਰਾਂ ਏ ਕਾਰਾਂ ਲਿਆਓ। ਵੱਧ ਤੋਂ ਵੱਧ ਸੰਗਤਾਂ ਨੂੰ ਲੈ ਕੇ ਟਰੈਕਟਰਾਂ ਦੇ ਉੱਪਰ ਆਪਣੇ ਪਿੰਡ ਦੀਆਂ ਜੋ ਸ਼ਬਦ ਪੜ੍ਹਦੇ ਬੱਚੇ ਐ, ਬੀਬੀਆਂ, ਇਸਤਰੀ ਸਤਸੰਗ ਸਭਾ ਹੈ, ਨੌਜਵਾਨ ਸਭਾ ਹੈ, ਉਹ ਨਾਲ ਢੋਲਕੀ ਚਿਮਟੇ ਲੈ ਕੇ ਜਿਹੜੇ ਨਗਰ ਕੀਰਤਨ ਸ਼ਬਦ ਗਾਇਨ ਕਰਦੇ ਨੇ ਜਾਣਾ। ਜਿਹੜੇ ਮੋਟਰਸਾਈਕਲ ਸਕੂਟਰ ਹੈ, ਬੇਨਤੀ ਹੈ ਉਹ ਬੇਸ਼ੱਕ ਦੇ ਨਾਂ ਵਿੱਚ ਲਿਆਇਓ, ਕਿਉਂਕਿ ਬੱਚਿਆਂ ਨੂੰ ਬੇਨਤੀ, ਨੌਜਵਾਨਾਂ ਨੂੰ ਮੈਂ ਸੋ ਆਪ ਨੂੰ ਪ੍ਰਸ਼ਾਸਨ ਦੇ ਸੋਸ਼ਲ ਮੀਡੀਆ ਰਾਹੀਂ ਵੀ ਤੁਹਾਨੂੰ ਬੇਨਤੀ ਕਰਦਾ ਨੌਜਵਾਨੋ, ਤੇ ਇਹ ਇੱਕ ਸ਼ਹੀਦੀ ਗੁਰਪੁਰਬ ਹੈ, ਚ ਅਸੀਂ ਸ਼ਾਂਤੀਪੂਰਵਕ ਨਿਮਰਤਾ ਦੇ ਸਾਥ ਜਾਣਾ। ਦਾਸ ਦੀ ਦਾਸ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕੇ ਦੇ ਮੁੱਖ ਸੇਵਾਦਾਰ ਹੋਣ ਨਾਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ। ਸੋ ਇਹ ਜਿਹੜਾ ਰੂਟ ਹੈ, ਮੋੜੇ ਤੋਂ ਚੱਲ ਕੇ ਮੇਨ ਰੋਡ ਦੇ ਉੱਤੇ ਹੀ ਜਾਣਾ। ਸੋ ਨਗਰਾਂ ਵਾਲਿਆਂ ਨੂੰ ਬੇਨਤੀ ਹੈ, ਉਹ ਜਿਨ੍ਹਾਂ ਨੇ ਵੀ ਕੋਈ ਸੇਵਾ ਕਰਨੀ ਹੈ, ਮੋੜੇ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਜੋ ਵੀ ਨਗਰਾਂ ਵਾਲੇ ਆਪਣੀ ਰੋਡ ਤੇ ਆ ਕੇ, ਆਪਣੇ ਨਗਰ ਵੱਲੋਂ ਆ ਕੇ ਸੰਗਤ ਇਕੱਠੀ ਕਰਕੇ ਨਾਲ ਤਾਂ ਜੀ ਆਇਆਂ ਨੂੰ ਆਖਣ, ਜਲ ਪਾਣੀ ਦੀ ਸੇਵਾ ਜੋ ਸ਼ਰਧਾ ਕਰਨ, ਤੇ ਨਾਲ ਹੀ ਆਪਣੇ ਨਾਲ ਇਹਨਾਂ ਦੇ ਨਾਲ ਹੀ ਫਿਰ ਚਾਲੇ ਪਾਣੇ।
ਟਾਈਮ।
ਦੋ ਦੋ ਟਰਾਲੀਆਂ ਆਪਣੇ ਆਪਣੇ ਪਿੰਡ ਤੋਂ ਲੈ ਕੇ ਮੋੜੇ ਪਹੁੰਚੋ। ਜਿਹੜੇ ਕੋਈ ਲੇਟ ਹੋ ਗਏ, ਉਹ ਨਾਲ ਨਾਲ ਰਲਣ ਦੀ ਕਿਰਪਾਲਤਾ ਕਰੋ।
ਟਾਈਮ ਸਮਾਂ।
ਬਰੂਵਾਲ ਦੇ ਟਾਈਮ ਜਿਹੜਾ ਦਸ ਵਜੇ ਉਹ ਆਰੰਭ ਹੋਵੇਗਾ। ਪੰਜ ਪਿਆਰੇ ਪੰਜ ਨਿਸ਼ਾਨਚਿਆਂ ਦੇ ਜਿਹੜੀ ਕਿ ਨਾਲ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸ਼ੋਭਿਤ ਕਰਕੇ। ਸੋ ਇੰਨੀ ਬੇਨਤੀ ਪ੍ਰਵਾਨ।
ਗੁਰਦੁਆਰਾ ਸ਼ੀਸ਼ਗੰਜ।
ਗੁਰਦੁਆਰਾ ਸੀਸਗੰਜ ਸਾਹਿਬ ਜਿਹੜਾ ਹੈ, ਉਹ ਤਖਸਾਲ ਵੱਲੋਂ ਜਿੱਦਾਂ ਸਮਾਂ ਤਕਰੀਬਨ ਤਿੰਨ ਚਾਰ ਤਾਂ ਵੱਜਣਾ ਹੀ ਹੈ, ਤਕਰੀਬਨ ਤਿੰਨ ਤਾਂ ਵੱਜਣੇ ਵੱਜਣੇ ਆ।
ਤਿੰਨ।
ਸੋ ਬਾਕੀ ਜਿੱਦਾਂ ਵੀ ਉੱਥੇ ਹੁਕਮ ਹੋਇਆ, ਕਿਉਂਕਿ ਨਗਰ ਕੀਰਤਨਾਂ ਨੇ ਬਹੁਤੇ, ਤੇ ਜੋ ਹੁਕਮ ਹੋਊਗਾ ਉਸ ਹਿਸਾਬ ਨਾਲ ਆਪ ਜੀ ਨੂੰ ਸਮਾਂ ਬਾਅਦ ਚ ਵੀ ਮੀਡੀਆ ਰਾਹੀਂ ਵੀ ਤੇ ਸੰਗਤਾਂ ਨੂੰ ਸਪੀਕਰਾਂ ਰਾਹੀਂ ਅਨਾਊਂਸਮੈਂਟ ਕਰਕੇ ਵੀ ਦੱਸ ਦਿੱਤਾ ਜਾਵੇਗਾ। ਦਾਸ ਵੱਲੋਂ ਸਮੁੱਚੀ ਸੰਗਤ ਦਾ ਧੰਨਵਾਦ। ਸਾਰਿਆਂ ਸੇਵਾਦਾਰਾਂ ਨੂੰ ਬੇਨਤੀ ਹੈ, ਇਹ ਰਲ ਮਿਲ ਕੇ ਜਿੰਨੇ ਹੈਗੇ ਸੇਵਾਦਾਰ, ਇਹਨਾਂ ਦਾ ਸਹਿਯੋਗ ਦਿਓ, ਨਾਲ ਹੋ ਕੇ ਤੁਹਾਡਾ ਆਪਣਾ ਕਾਰਜ ਹੈ, ਆਪ ਕਰੋ। ਸਾਰੇ ਮੋਹਰੀ ਹੈ, ਸਾਰੇ ਜ਼ਿੰਮੇਵਾਰ ਹੈ, ਸਾਰੇ ਹੀ ਪ੍ਰਧਾਨ ਹੈ, ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।